ਓ ਦੀਦੀ, ਮਾਫ ਕਰ ਦੇ, ਮਾਫ ਕਰ ਦੇ, ਅੱਜ ਤੋਂ ਬਾਅਦ ਨਹੀਂ ਗੱਡੀ ਲੈ ਕੇ ਜਾਂਦਾ ਬਾਹਰ। ਉਹ ਤਾਂ ਯਾਰਾਂ ਦੋਸਤਾਂ ਨਾਲ ਚਲਾ ਗਿਆ ਸੀ ਖਾਣ ਪੀਣ, ਨਹੀਂ ਮੈਂ ਕਿੱਥੇ ਚੱਕਦਾ ਮੈਂ। ਵੀ ਮੈਨੂੰ ਤਾਂ ਕੁਛ ਨਹੀਂ ਆਂਦਾ, ਤੇਰਾ ਜੀਜਾ ਉਹੀ ਦੱਸ ਤੈਨੂੰ। ਮੈਂ ਤਾਂ ਕੁਛ ਨਹੀਂ ਕਹਿੰਦੀ, ਚਾਹੇ ਸਾਰਾ ਦਿਨ ਭਜਾਈ ਰੱਖ ਗੱਡੀ ਭੰਦੇ। ਉਹ ਤਾਂ ਤੇਰਾ ਜੀਜਾ ਹੀ ਦੱਸੂਗਾ ਕੀ ਹੋਇਆ ਕੀ ਨਹੀਂ ਹੋਇਆ, ਮੈਂ ਕਿਹੜਾ ਮਕੈਨਿਕ ਆ। ਉਹੀ ਕਹਿੰਦਾ ਸੀ ਵੀ ਤੇਰੇ ਭਰਾ ਨੇ ਗੱਡੀ ਵਿਗਾੜ ਦੇਣੀ ਆ। ਦੇਖ ਲੈ ਹੁਣ ਮੈਂ ਕੀ ਕਰਾਂ। ਉਹ ਦੀਦੀ, ਕੁਛ ਨਹੀਂ ਹੁੰਦਾ ਯਾਰ, ਮੈਂ ਕਿਹੜਾ ਪਹਿਲੀ ਵਾਰ ਗੱਡੀ ਚੱਕੀ ਆ। ਤੁਹਾਨੂੰ ਪਤਾ ਆਪਾਂ ਗੱਡੀਆਂ ਚੋਂ ਹੀ ਤਾਂ ਨਿਕਲੇ ਆ ਯਾਰ, ਆਪਾਂ ਕਿਤੇ ਪਹਿਲੀ ਵਾਰੀ ਗੱਡੀ ਦੇਖੀ ਆ? ਆ ਕੀ ਕਬਾੜ ਆ ਜੀ ਲੈ ਕੇ ਤੁਸੀਂ ਉਹ ਕਰਦੇ ਹੋ ਹਵਾ। ਮੈਂ ਇੰਡੈਵਰਾਂ ਡੂਵਰਾਂ ਵੀ ਚਲਾਈਆਂ ਹੋਈਆਂ, ਨਾਲੇ ਤੁਹਾਨੂੰ ਪਤਾ ਆਪਾਂ ਕਿਆ ਰਿਚ ਬੰਦੇ ਸੀਗੇ। ਇਹਦਾ ਭੁੱਖਾ ਨੰਗ ਜੀਜੂ ਸਾਲਾ, ਇਹਦੀ ਮੈਂ ਆਹੀ ਲੈ ਕੇ ਸੜੀ ਜਿਹੀ ਗੱਡੀ ਲੈ ਕੇ ਹਵਾ ਕਰੂੰ, ਦੱਸ ਯਾਰ ਦੀਦੀ। ਵੇ ਮੈਨੂੰ ਨਹੀਂ ਪਤਾ, ਉਹ ਤਾਂ ਤੇਰਾ ਜੀਜਾ ਹੀ ਦੱਸੂ ਆ ਕੇ ਪਤਾ ਰਿਚ ਬੰਦੇ ਸੀ ਆਪਾਂ। ਬਸ ਕਰਿਆ ਕਰ ਤੂੰ, ਐਵੇਂ ਨਾ ਗੱਪ ਛੱਡਿਆ ਕਰ ਇੰਨੇ।